ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਵਾਲੇਕਮ ਜੀ ਸਾਰਿਆਂ ਨੂੰ। ਮੈਂ ਐਡਵੋਕੇਟ ਵਿਕਰਮ ਸਾਬਰੀ, ਰਾਸ਼ਟਰਵਾਦੀ ਪਸਮਾਨਦਾ ਮੁਸਲਿਮ ਰਾਸ਼ਟਰੀ ਮੰਚ ਪੰਜਾਬ ਦਾ ਪ੍ਰਧਾਨ। ਔਰ ਇਹ ਜਿਹੜੀ ਕਬਰ ਤੁਸੀਂ ਦੇਖ ਰਹੇ ਹੋ, ਇਹ ਸਾਡੇ ਹਾਜੀ ਸੂਫੀ ਨੂਰ ਮੁਹੰਮਦ ਜੀ ਨੇ, ਚਿਸ਼ਤੀਆ ਸਾਬਰੀ ਘਰਾਣੇ ਦੇ ਵਿੱਚ ਇਹਨਾਂ ਨੂੰ ਪੱਗ ਪ੍ਰਾਪਤ ਸੀਗੀ। ਔਰ ਇਹਨਾਂ ਦਾ ਜਿਹੜਾ ਮੁਰੀਦਾਨਾ ਸਿਲਸਿਲਾ ਹੈ ਜੀ, ਉਹ ਛੇ ਸੱਤ ਸੌ ਕਰੀਬ ਬੰਦੇ ਨੇ ਜਿਹੜੇ ਇਹਨਾਂ ਦੇ ਮੁਰੀਦ ਨੇ। ਜਿਹੜਾ ਮੁਰੀਦਾਨਾ ਸਿਲਸਿਲੇ ਦੇ ਵਿੱਚ ਇਹ ਹੁੰਦਾ ਹੈ ਜੀ ਵੀ ਜਦੋਂ ਕਿਸੇ ਦਾ ਕੋਈ ਪੀਰ ਵਫਾਤ ਪਾ ਜਾਂਦਾ, ਜਿਹਨੂੰ ਆਪਣਾ ਉਹਨਾਂ ਨੇ ਗੁਰੂ ਧਾਰਿਆ, ਤਾਂ ਉਹ ਮੁਰੀਦਾਂ ਦੀ ਮਰਜ਼ੀ ਹੋ ਜਾਂਦੀ ਆ, ਉਹ ਮੁਰੀਦਾਂ ਦੇ ਸਪੁਰਦ ਹੋ ਜਾਂਦਾ ਵੀ ਉਹ ਮੁਰੀਦ ਜਿੱਥੇ ਚਾਹਣ ਉਹਨਾਂ ਨੂੰ ਆਪਣੀ ਪਰਸਨਲ ਜਗ੍ਹਾ ਦੇ ਵਿੱਚ ਕਿਤੇ ਵੀ ਦਫਨਾ ਕਰ ਸਕਦੇ ਨੇ। ਇਸ ਕਰਕੇ ਅੱਜ ਇਹ ਬਾਬਾ ਜੀ ਨੂੰ ਇੱਥੇ ਸਪੁਰਦੇ ਖਾਕ ਕੀਤਾ ਗਿਆ ਸੀਗਾ ਬੁੱਧਵਾਰ ਨੂੰ, ਤੇ ਇਹ ਇਹਨਾਂ ਦੇ ਜਿਹੜੇ ਮੁਰੀਦਾਨਾ ਸਿਲਸਿਲਾ ਸੀ, ਉਹਨਾਂ ਨੇ ਆਪਣੀ ਪਰਸਨਲ ਪ੍ਰਾਪਰਟੀ ਦੇ ਵਿੱਚ ਦਫਨਾਇਆ ਇਹਨਾਂ ਨੂੰ। ਇਸ ਪ੍ਰਾਪਰਟੀ ਦੇ ਮਾਲਕ ਲੀਬਾ ਸਾਹਿਬ ਖੜੇ ਨੇ, ਆ ਅਬਦੁਲ ਮਜੀਦ ਸਾਹਿਬ ਬਾਬਾ ਜੀ ਦੇ ਇਹਨਾਂ ਦੇ ਸਾਹਿਬਜ਼ਾਦੇ ਨੇ, ਬਾਬਾ ਮਨਪ੍ਰੀਤ ਸ਼ਾਹ ਜੀ ਖੜੇ ਨੇ, ਬਾਬਾ ਬੂਟੇ ਸ਼ਾਹ ਸਾਬਰੀ ਖੜੇ ਨੇ, ਬਾਬਾ ਬੁੱਲੇ ਸ਼ਾਹ ਜੀ ਖੜੇ ਨੇ। ਇਹਨਾਂ ਨੂੰ ਤੁਸੀਂ ਮਹਿਫਲਾਂ ਦੇ ਵਿੱਚ ਦੇਖਦੇ ਹੋ। ਔਰ ਹਾਜੀ ਸੂਫੀ ਨੂਰ ਮੁਹੰਮਦ ਜੀ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਿਤ ਚਿਹਰਾ ਸੀਗੇ, ਕਾਫੀ ਇਹ ਸਕਾਲਰ ਸੀਗੇ ਇਹ ਇਸਲਾਮ ਧਰਮ ਦੇ। ਔਰ ਇਹਨਾਂ ਦੇ ਜਿੰਨੇ ਵੀ ਮੁਰੀਦਾਨਾ ਸਿਲਸਿਲਾ, ਉਹਨਾਂ ਨੇ ਬਖੁਸ਼ੀ ਖੁਦ ਸਾਰਿਆਂ ਦੀ ਸਹਿਮਤੀ ਦੇ ਨਾਲ ਬਾਬਾ ਜੀ ਨੂੰ ਇੱਥੇ ਦਫਨਾਇਆ। ਪਰ ਕੁਝ ਦਿਨਾਂ ਤੋਂ ਇੱਕ ਫੇਕ ਜਿਹਾ ਵੀਡੀਓ ਪੈ ਰਹੀਆਂ ਨੇ, ਉਹ ਪਤਾ ਨਹੀਂ ਹੁਣ ਕੌਣ ਨੇ ਬੰਦੇ ਕੌਣ ਨਹੀਂ, ਪੰਜਾਬੀ ਤਾਂ ਹੈ ਨਹੀਂ, ਉਹ ਪਾ ਕੇ ਇਹ ਕਰ ਰਹੇ ਨੇ ਵੀ ਇੱਥੇ ਜੀ ਪਤਾ ਨਹੀਂ ਕੌਣ ਇਹ ਕਿਸੇ ਨੂੰ ਦਫਨਾ ਗਏ ਨੇ ਇੱਥੇ, ਤੇ ਪੁਲਿਸ ਕੋਲੇ ਵੀ ਗਏ ਨੇ। ਔਰ ਇਹ ਸਾਰੇ ਬਾਲੀ ਵਾਰਸ ਖੜੇ ਨੇ ਬਾਬਾ ਜੀ ਦੇ। ਇਹ ਸਾਡੀ ਆਪਣੀ ਪਰਸਨਲ ਪ੍ਰਾਪਰਟੀ ਹੈ, ਅਸੀਂ ਆਪਣੀ ਪ੍ਰਾਪਰਟੀ ਦੇ ਵਿੱਚ ਇਹਨਾਂ ਨੂੰ ਦਫਨਾਇਆ। ਕਿਸੇ ਨੂੰ ਕੋਈ ਰਾਈਟ ਨਹੀਂ ਹੈਗਾ ਸਾਡੀ ਇਸ ਧਾਰਮਿਕ ਜਿਹੜੀ ਸਾਡੀ ਕਿਰਿਆ ਜਾਂ ਸਾਡੀ ਜਿਹੜੀ ਆਸਥਾ ਧਾਰਮਿਕ, ਇਹਦੇ ਨਾਲ ਖਿਲਵਾੜ ਕਰਨ ਦਾ। ਅਗਰ ਕੋਈ ਇਸ ਦੇ ਨਾਲ ਖਿਲਵਾੜ ਕਰੂਗਾ ਤਾਂ ਉਹਦੇ ਖਿਲਾਫ ਜਿਹੜਾ ਬਣਦਾ ਐਕਸ਼ਨ ਆ, ਕਾਨੂੰਨੀ ਕਾਰਵਾਈ ਆ, ਉਹ ਅਸੀਂ ਬਿਲਕੁਲ ਕਰਾਵਾਂਗੇ। ਔਰ ਇਹ ਜਿਹੜੀ ਪ੍ਰਾਪਰਟੀ ਹੈ, ਇਹਦੀ ਬਹੁਤ ਜਲਦ ਅਸੀਂ ਇਹ ਜਿਹੜੀਆਂ ਦੀਵਾਰਾਂ ਨੇ ਇਹ ਉੱਚੀਆਂ ਚੱਕ ਕੇ ਇੱਥੇ ਇੱਕ ਗੁੰਮਟ ਬਣਾ ਕੇ ਬਾਬਾ ਜੀ ਦਾ ਜਿਹੜਾ ਰੌਜ਼ਾ ਮੁਬਾਰਕ ਆ, ਉਹ ਪ੍ਰੋਪਰ ਤਰੀਕੇ ਨਾਲ ਬਣਾਵਾਂਗੇ। ਅਗਰ ਕੁਝ ਔਰ ਆਹ ਸਾਡਾ ਮਕਾਨ ਆ, ਸਾਰੀ ਪ੍ਰਾਪਰਟੀ ਇੱਧਰਲੇ ਪਾਸੇ ਦਿਖਾ ਦਿਓ ਜੀ, ਆਹ ਸਾਰੀ ਪ੍ਰਾਪਰਟੀ ਉਹ ਪਰੇ ਤੱਕ ਆਪਣੀ ਹੈ।
ਔਰ ਇੱਥੇ ਮਕਾਨ ਵੀ ਬਣਾਵਾਂਗੇ।
ਇਹ ਬਾਬਾ ਜੀ ਦੇ ਮੁਰੀਦ ਨੇ, ਇਹਨਾਂ ਨੇ ਲਿਖਤ ਬਾਬਾ ਜੀ ਦੇ ਨਾਮ ਇਹ ਪ੍ਰਾਪਰਟੀ ਕਰੀ ਹੋਈ ਆ। ਇੱਧਰਲੇ ਪਾਸੇ ਅਸੀਂ ਮਕਾਨ ਬਣਾਵਾਂਗੇ ਜਿੱਥੇ ਦਰਬਾਰ ਦਾ ਜਿਹੜਾ ਸੇਵਾਦਾਰ ਆ ਉਹ ਰਹੂਗਾ। ਇੱਕ ਇੱਥੇ ਦਰਬਾਰ ਬਣੂਗਾ, ਗੁੰਮਟ ਬਣੂਗੀ, ਔਰ ਜਿਹੜੇ ਇਹਨਾਂ ਦੇ ਮੁਰੀਦ ਨੇ ਬਾਬਾ ਜੀ ਦੇ, ਉਹਨਾਂ ਨੂੰ ਕਾਫੀ ਸ਼ਿਫਾ ਮਿਲੂਗੀ ਕਿਉਂਕਿ ਉਹਨਾਂ ਦੀ ਆਸਥਾ ਦਾ ਕੇਂਦਰ ਬਿੰਦੂ ਨੇ। ਤੇ ਬਾਬਾ ਮਨਪ੍ਰੀਤ ਸ਼ਾਹ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਜੀ, ਇਹ ਕੌਣ ਨੇ? ਹਾਂਜੀ, ਇਹ ਬਾਬਾ ਮਨਪ੍ਰੀਤ ਸ਼ਾਹ ਜੀ ਨੇ ਪਟਿਆਲੇ ਤੋਂ। ਬਾਬਾ ਬੂਟੇ ਸ਼ਾਹ ਜੀ, ਤੁਸੀਂ ਦੱਸੋ ਮਾੜਾ ਜਿਹਾ ਸੰਗਤ ਨੂੰ ਵੀ।
ਅਸਲਾਮ ਅਲੈਕਮ ਜੀ ਸਾਰਿਆਂ ਨੂੰ, ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ ਰਾਮ ਰਾਮ। ਦੇਖੋ, ਮੈਂ ਸੂਫੀ ਧਰਮ ਦਾ ਇੱਕ ਚਿਸ਼ਤੀ ਸਾਬਰੀ ਖਲੀਫਾ। ਸਾਡਾ ਦਰਬਾਰ ਭੁੰਮਸੀ ਭੁੰਮਸੀ ਜਲਾਲਾਬਾਦ ਭੁੰਮਸੀ ਜੋੜੇ ਪੁਲਾਂ ਦੇ ਕੋਲੇ।
ਔਰ ਇਹ ਜਿਹੜੇ ਸਾਡੇ ਬਾਬਾ ਨੂਰ ਮੁਹੰਮਦ ਜੀ ਸੀ, ਇਹ ਸਾਤੋਂ ਉਮਰ 'ਚ ਵੀ ਵੱਡੇ ਸੀ ਔਰ ਸਾਡੇ ਵੱਡੇ ਸੀ। ਇਹ ਮੇਰੇ ਘਰਾਣੇ ਦੇ ਵਿੱਚ ਇਹ ਖਲੀਫੇ ਸੀ ਸੂਫੀਆਨਾ ਸਿਲਸਿਲੇ ਦੇ ਵਿੱਚ, ਚਿਸ਼ਤੀਆ ਸਾਹਿਬ ਵਿੱਚ, ਔਰ ਇਹ ਸਾਡੇ ਭਰਾ ਸੀ ਵੱਡੇ। ਔਰ ਅਸੀਂ ਜਿੰਨਾ ਵੀ ਸਾਡਾ ਸੂਫੀਆਨਾ ਸਿਲਸਿਲਾ ਪੂਰੇ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ, ਜਿਸ ਤਰ੍ਹਾਂ ਵਕੀਲ ਸਾਹਿਬ ਨੇ ਦੱਸਿਆ, ਇਹ ਸਾਡਾ ਪਹਿਲਾਂ ਤੋਂ ਹੀ ਚੱਲਿਆ ਆ ਰਿਹਾ। ਜਿੱਥੇ ਵੀ ਸਾਡਾ ਕੋਈ ਸੂਫੀ ਦਰਵੇਸ਼ ਜਿਹਦਾ ਪੰਜ ਚਾਰ ਸੌ ਮੁਰੀਦ ਹੁੰਦਾ, ਉਹਨੂੰ ਅਸੀਂ ਆਪਣੀ ਪ੍ਰਾਪਰਟੀ ਦੇ ਵਿੱਚ ਹੀ ਦਫਨ ਕਰਦੇ ਹਾਂ ਔਰ ਕਿਸੇ ਦੀ ਪ੍ਰਾਪਰਟੀ 'ਚ ਨਹੀਂ ਕਰਦੇ ਅਸੀਂ। ਔਰ ਜੇ ਅਗਰ ਕਿਸੇ ਮੁਰੀਦ ਦੀ ਵੀ ਪ੍ਰਾਪਰਟੀ ਆ ਤਾਂ ਉਦੋਂ ਇਜਾਜ਼ਤ ਲੈਣੀ ਪੈਂਦੀ ਆ। ਔਰ ਸੋ ਇਹ ਪ੍ਰਾਪਰਟੀ ਸਾਡੀ ਹੈ, ਬਾਬਾ ਨੂਰ ਮੁਹੰਮਦ ਜੀ ਦੇ ਮੁਰੀਦਾਂ ਦੀ ਪ੍ਰਾਪਰਟੀ ਹੈ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਔਰ ਅਗਰ ਕੋਈ ਵੀ ਗੱਲ ਐਸੀ ਜਿਹੜੀ ਸਾਡੇ ਧਰਮ ਦੇ ਖਿਲਾਫ ਅਗਰ ਕੋਈ ਸਾਨੂੰ ਕੋਈ ਵੀ ਪਰੇਸ਼ਾਨੀ ਕਰੂਗਾ, ਅਸੀਂ ਉਹ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ। ਔਰ ਬਿਲਕੁਲ ਇਹ ਸਹੀ ਜੋ ਵੀ ਕੰਮ ਹੋਇਆ, ਬਿਲਕੁਲ ਸਹੀ ਬਾਤ ਦਰੁਸਤ ਔਰ ਇਸਲਾਮ ਦੇ ਤਰੀਕੇ ਨਾਲ ਹੋਇਆ। ਔਰ ਬੜੇ ਬੜੇ ਦਰਬਾਰ ਦੇਖੋ ਤੁਸੀਂ, ਛੋਟਿਆਂ ਤੋਂ ਵੱਡੇ ਬਣਦੇ ਆਏ। ਔਰ ਇੱਥੇ ਬਹੁਤ ਸੰਗਤ ਆਇਆ ਕਰੂਗੀ, ਜਿਹੜੇ ਇਹਨਾਂ ਦੇ ਸਿਲਸਿਲੇ ਦੇ ਬੰਦੇ ਨੇ, ਅਸੀਂ ਵੀ ਆਇਆ ਕਰਾਂਗੇ। ਔਰ ਸਾਰੇ ਇੱਥੇ ਹਿੰਦੂ, ਸਿੱਖ, ਮੁਸਲਮਾਨ ਰਲ ਕੇ ਇਹਨਾਂ ਦਾ ਜਿਹੜਾ ਵੀ ਮਫਾਦ ਹੈ ਨਾ, ਉਹ ਮਨਾਇਆ ਕਰਾਂਗੇ। ਔਰ ਕਿਸੇ ਨਾਲ ਵੀ ਸਾਡੀ ਕੋਈ ਬੈਰ ਵਿਰੋਧਤਾ ਨਹੀਂ ਹੈ ਔਰ ਨਾ ਹੀ ਅਸੀਂ ਰੱਖਾਂਗੇ।
ਔਰ
ਅਸੀਂ ਛੋਟਿਆਂ ਤੋਂ ਵੱਡੇ ਬਣਦੇ ਆਏ ਔਰ ਇੱਥੇ ਬਹੁਤ ਸੰਗਤ ਆਇਆ ਕਰੂਗੀ, ਜਿਹੜੇ ਇਹਨਾਂ ਦੇ ਸਿਲਸਿਲੇ ਦੇ ਬੰਦੇ ਨੇ, ਅਸੀਂ ਵੀ ਆਇਆ ਕਰਾਂਗੇ। ਔਰ ਸਾਰੇ ਇੱਥੇ ਹਿੰਦੂ, ਸਿੱਖ, ਮੁਸਲਮਾਨ ਰਲ ਕੇ ਇਹਨਾਂ ਦਾ ਜਿਹੜਾ ਵੀ ਮਫਾਦ ਹੈ ਨਾ, ਉਹ ਮਨਾਇਆ ਕਰਾਂਗੇ। ਔਰ ਕਿਸੇ ਨਾਲ ਵੀ ਸਾਡੀ ਕੋਈ ਬੈਰ ਵਿਰੋਧਤਾ ਨਹੀਂ ਹੈ ਔਰ ਨਾ ਹੀ ਅਸੀਂ ਰੱਖਾਂਗੇ।
ਔਰ
ਔਰ ਇੰਨਾ ਕੁਝ ਕਹਿੰਦਾ ਹੋਇਆ ਬੂਟੇ ਸ਼ਾਹ ਸਾਬਰੀ ਆਪ ਜੀ ਨੂੰ ਫੇਰ ਦੁਬਾਰਾ ਸਾਰਿਆਂ ਨੂੰ ਸਲਾਮ ਅਲੈਕਮ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਔਰ ਜਿਹੜੀ ਇਹ ਦਰਬਾਰ ਆ ਜੀ, ਇਹ ਦੱਸਦੀ ਆ ਵੀ ਇਹ ਮੰਡੀ ਗੋਬਿੰਦਗੜ੍ਹ ਦੇ ਵਿੱਚ ਜਿਹੜੀ ਦਾਣਾ ਮੰਡੀ ਆ ਫਾਟਕ ਪਾਰ ਕਰਕੇ, ਉਹ ਦਾਣਾ ਮੰਡੀ ਦੇ ਨਾਲ ਇਹ ਜਿਹੜਾ ਆਸਥਾਨਾ ਹੈ ਬਾਬਾ ਜੀ ਦਾ। ਇਹ ਬਹੁਤ ਜਲਦੀ ਇੱਥੇ ਅਸੀਂ ਰੌਜ਼ਾ ਤਿਆਰ ਕਰਾਂਗੇ। ਔਰ ਜਿੰਨੇ ਵੀ ਇਹਨਾਂ ਦੇ ਮੁਰੀਦ ਨੇ ਬਾਬਾ ਸੂਫੀ ਨੂਰ ਮੁਹੰਮਦ ਜੀ ਦੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਸਾਰੇ ਆਓ ਇੱਥੇ ਤੇ ਆ ਕੇ ਜਿਹੜਾ ਵੀ ਉਹਨਾਂ ਦਾ ਆਪਣਾ ਬਣਦਾ ਹਿੱਸਾ ਇਸ ਦਰਬਾਰ ਦੇ ਵਿੱਚ ਤਿਆਰ ਕਰਨ ਦਾ, ਉਹ ਆ ਕੇ ਇਸ ਬਾਬਾ ਜੀ ਦੇ ਨਾਲ ਇਹ ਖੜੇ ਨੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਜ਼ਰੂਰ ਦੇਣਗੇ। ਬਹੁਤ ਬਹੁਤ ਧੰਨਵਾਦ ਜੀ। ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ।
ਮੈਂ ਕਹਿੰਦਾ ਜੀ ਮਾੜੀ ਮਾੜੀ ਮਿੱਟੀ ਲਾ ਕੇ ਉੱਪਰ ਕਰੋ ਜੋ ਇਹ ਨਾਲ ਨਾਲ ਲਾ ਦਿੰਦੇ ਆ, ਉੱਪਰ ਪਾ ਦਾਂਗੇ, ਤਰਪਾਲ ਲੈ ਕੇ ਆਂਦੀ ਆ।
ਇਹ ਹਾਂ ਕਰ ਦੋ, ਇਹਨੂੰ ਕਹੀ ਨਾਲ ਕਰੋ ਲੋਟ।
ਮਿੱਟੀ ਨਾਲ ਨਾਲ ਲਾ ਕੇ ਤਰਪਾਲ ਪਾ ਦੋ ਉੱਪਰ।
ਇਹ ਦਰਬਾਰ ਸਾਡੇ ਜਿਹੜੀ ਇਹ ਕਬਰ ਮੁਬਾਰਕ ਆ ਜੀ, ਇਹ ਬਾਬਾ ਸਾਡੇ ਬਾਬਾ ਜੀ ਸਾਡੇ ਸਤਿਕਾਰਯੋਗ ਹਾਜੀ ਸੂਫੀ ਨੂਰ ਮੁਹੰਮਦ ਜੀ ਦੀ ਆ। ਅਸੀਂ ਇਹਨਾਂ ਨੂੰ ਬੁੱਧਵਾਰ ਨੂੰ ਇੱਥੇ ਦਫਨਾਇਆ। ਸਾਡੀ ਆਪਦੀ ਪ੍ਰਾਪਰਟੀ ਆ, ਉੱਥੇ ਤੱਕ ਸਾਰੀ ਸਾਡੀ ਆਪਣੀ ਪ੍ਰਾਪਰਟੀ ਆ, ਸਾਡੀ ਆਪਣੀ ਨਿੱਜੀ। ਇਸ ਪ੍ਰਾਪਰਟੀ ਦਾ ਕੋਈ ਸਰਕਾਰੀ ਨਹੀਂ ਗੀ, ਕਿਸੇ ਦੀ ਕੋਈ ਹੋਰ ਧਾਰਮਿਕ ਨਹੀਂ ਹੈ, ਸਾਡੀ ਆਪਦੀ ਨਿੱਜੀ ਖਰੀਦ ਕਰੀ ਹੋਈ ਆ। ਉਹਦੇ ਮਾਲਕਾਂ ਸੀ ਸਾਡੇ ਟੋਨੀ ਲਿੰਬਾ ਸਾਹਿਬ ਖੜੇ ਨੇ, ਇਹਨਾਂ ਦੇ ਪੀਰ ਸੀਗੇ ਇਹਨਾਂ ਦੇ ਪੀਰ ਨੇ, ਇਹਨਾਂ ਦੀ ਅੰਮੀ ਦੇ ਵੀ ਪੀਰ ਨੇ, ਇਹਨਾਂ ਦੇ ਇਹਨਾਂ ਦੇ ਸਾਰੇ ਪਰਿਵਾਰ ਦੇ ਗੁਰੂ ਸੀ ਔਰ ਇਹਨਾਂ ਨੇ ਆਪਣੀ ਮਰਜ਼ੀ ਨਾਲ ਇਹ ਜਗ੍ਹਾ ਜਿਹੜੀ ਬਾਬਾ ਜੀ ਦੇ ਨਾਮ ਦਾਨ ਕਰੀ ਆ।
ਸਾਡੇ ਸਾਰੇ ਪਰਿਵਾਰ ਦੇ ਪੀਰ।
ਔਰ ਮੈਂ ਇੱਕ ਗੱਲ ਹੋਰ ਜ਼ਰੂਰ ਕਹਿ ਦੂੰਗਾ ਵੀ ਕੁਝ ਇਹ ਦਰਬਾਰ ਦੀ, ਇਹ ਕਬਰ ਮੁਬਾਰਕ ਦੀ ਨਾ ਇੱਕ ਫੇਕ ਵੀਡੀਓ ਪਾ ਰਹੇ ਨੇ ਲੋਕ ਵੀ ਇਹ ਪਤਾ ਨਹੀਂ ਜੀ ਕੌਣ ਦੱਬ ਗਿਆ ਇੱਥੇ ਆ ਕੇ ਜਾਂ ਇਦਾਂ ਦੀ ਇਦਾਂ ਦੀ। ਇਹ ਅਸੀਂ ਬੈਠੇ ਆ, ਅਸੀਂ ਇਹਨਾਂ ਦੇ ਬਾਲੀ ਵਾਰਸ ਆ। ਅਗਰ ਸਾਨੂੰ ਪਤਾ ਲੱਗਦਾ ਕੋਈ ਇਦਾਂ ਦੀ ਫੇਕ ਵੀਡੀਓ ਪਈ ਆ, ਤਾਂ ਉਹ ਆਪਣਾ ਸੋਚ ਵਿਚਾਰ ਕੇ ਪਾਵੇ, ਅਸੀਂ ਉਹਦੇ ਤੇ ਖਿਲਾਫ ਜਿਹੜੀ ਬਣਦਾ ਐਕਸ਼ਨ ਆ ਉਹ ਬਿਲਕੁਲ ਲਵਾਂਗੇ ਅਸੀਂ। ਬਹੁਤ ਬਹੁਤ ਧੰਨਵਾਦ ਜੀ।